Simar Doraha ਨੇ ਤੁਹਾਨੂੰ ਬੜਾ ਵਰਤਿਆ, ਯਾਰ ਬਣਾ ਕੇ ਪਿੱਠ 'ਤੇ ਛੁਰਾ ਮਾਰਿਆ।
ਚੰਗੀ ਤਰ੍ਹਾਂ ਹੀ ਵਰਤੇ। ਮੇਰੇ ਕੋਲ ਰਿਕਾਰਡਿੰਗਾਂ ਵਗੈਰਾ ਪਈਆਂ ਜਿਨ੍ਹਾਂ 'ਚੋਂ ਕਹਿ ਰਿਹਾ ਸੀ ਵੀ Simar Doraha ਜੇ ਜ਼ਿੰਦਗੀ 'ਚ ਕਿਸੇ ਦੇ ਗਾਣੇ ਗਾਊਗਾ ਆਪਦੇ ਤੋਂ ਬਿਨਾਂ, ਤਾਂ ਉਹ ਇਕੱਲਾ ਘੁੱਦੇ ਵਾਲਾ ਜੱਸਾ ਹੀ ਹੋਊਗਾ।
ਮੇਰੀ ਗੱਲ ਸੁਣ ਜੱਸੇ, ਤੈਨੂੰ ਮੈਂ ਇੱਕ ਗੱਲ ਦੱਸਾਂ, Simar Doraha ਨਾ ਜੇ ਕਿਸੇ ਦੇ ਗਾਣੇ ਗਾਊਗਾ ਜ਼ਿੰਦਗੀ 'ਚ ਆਪਣੇ ਤੋਂ ਇਲਾਵਾ, ਤਾਂ ਉਹ ਘੁੱਦੇ ਵਾਲਾ ਜੱਸਾ ਹੋਊਗਾ।
ਹਾਂਜੀ ਵੀਰ। ਕਹਿੰਦਾ ਵੀ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ, ਮੈਂ ਤੇਰੇ ਵਰਗਾ ਨਹੀਂ ਦੇਖਿਆ ਨਾ, ਵੀ ਤੇਰੇ ਗਾਣੇ ਮੈਂ ਕਰੂੰਗਾ। ਕਿ ਮੈਂ ਨਸ਼ੇੜੀ ਅੱਖਾਂ ਟੂ ਗਾਣਾ ਲਿਖਿਆ।
ਹੂੰ ਹੂੰ।
ਬਾਈ ਕਹਿੰਦਾ ਚਲੋ ਸੁਣਾ ਦਿਓ। ਮੈਂ ਸੁਣਾਇਆ ਉਹ ਗਾਣਾ ਨਾ, ਬਾਈ ਨੂੰ ਵਧੀਆ ਲੱਗਿਆ। ਮੇਰੇ ਕੋਲ ਵੀ ਵੀਡੀਓ ਪਈਆਂ ਨੇ ਫੁੱਲ।
ਗਾਣਾ ਲਿਆ, ਗਾਣਾ ਹਿੱਟ ਹੋ ਗਿਆ, ਤੁਹਾਨੂੰ ਬਲੌਕ ਕਰਤਾ Simar Doraha ਨੇ।
ਹਾਂਜੀ, ਤੇ ਰੋਂਦੇ ਹੁੰਦੇ ਆ। ਮੈਂ ਲਿਖਿਆ ਸੀ, ਕਹਿੰਦਾ ਵੀ ਮੈਨੂੰ ਕਈਆਂ ਨੇ ਸਟਾਰ ਰਾਤੋਂ ਰਾਤ ਸੀ ਬਣਾਇਆ, ਮੈਥੋਂ ਗੀਤ ਲੈ ਕੇ ਮੇਰਾ ਵਿੱਚ ਨਾਂ ਵੀ ਨਹੀਂ ਪਾਇਆ, ਮੇਰੀ ਮਿਹਨਤ ਦੇ ਨਾਲ ਮੈਂ ਤਾਂ ਅੱਗੇ ਆਈ ਜਾਵਾਂ, ਤੇ ਸਾਲਿਆਂ ਦਾ ਹੁਣ ਕੋਈ ਗਾਣਾ ਵੀ ਨਹੀਂ ਆਇਆ।
ਹੂੰ।
ਸਾਰਿਆਂ ਨੂੰ ਜਿਹਨੂੰ ਪਤਾ ਉਹਨੇ ਕਮੈਂਟ ਕਰਨੇ ਆ। ਹੁਣ ਜੇਲ੍ਹ ਵਾਲੇ ਜਿੰਨੇ ਵੀ ਮੁੰਡੇ ਸਾਰਿਆਂ ਨੇ ਮੇਰੇ ਨਾਂ ਦੇ ਕਮੈਂਟ ਕਰੇ ਨੇ ਨਸ਼ੇੜੀ ਅੱਖਾਂ ਟੂ ਗਾਣੇ ਦੇ ਥੱਲੇ ਹਨਾ, ਮੇਰੇ ਪਿੰਡ ਦੇ ਨੇ ਕੀਤੇ।
ਹੂੰ। ਹੂੰ।
ਉਹ ਇਸੇ ਗੱਲ ਤੋਂ ਖਿਝ ਖਾ ਗਿਆ ਵੀ ਲੋਕਾਂ ਨੂੰ ਪਤਾ ਲੱਗ ਰਿਹਾ ਹਨਾ ਵੀ ਗਾਣਾ ਮੈਂ ਨਹੀਂ ਲਿਖਿਆ, ਵੀ ਮੈਂ ਨਾਮ ਆਪਣਾ ਪਾਇਆ ਹੋਇਆ ਹਨਾ।
ਹੂੰ।
ਮੇਰਾ ਤਾਂ ਕੋਈ ਕਸੂਰ ਨਹੀਂ ਬਈ ਇਹ 'ਚ। ਜਿਨ੍ਹਾਂ ਨੂੰ ਪਤਾ ਉਹਨਾਂ ਨੇ ਕਰਨੀ, ਅੱਜ ਵੀ ਕਰਦੇ, ਅੱਗੇ ਵੀ ਕਰਦੇ ਰਹਿਣਗੇ ਨਾ, ਜਿਹੜੇ ਜਿਹੜੇ ਗਾਣੇ ਮੇਰੇ ਆ।
ਪੈਸੇ ਦਿੱਤੇ ਤੁਹਾਨੂੰ ਉਹਨੇ ਉਸ ਗਾਣੇ ਦੇ?
ਸਿਮਰ ਨੇ ਕੁਛ ਵੀ ਨਹੀਂ ਦਿੱਤਾ। ਸਿਮਰ ਲਈ ਮੈਂ ਘੱਟੋ ਘੱਟ ਨਾ ਵਾਲਾ ਵੀਹ ਕੁ ਗਾਣੇ ਲਿਖੇ ਹੋਣਗੇ। ਵੀ ਜੋ Simar Doraha ਮੇਰਾ ਪਹਿਲੇ ਗਾਣੇ 'ਚ ਨਾਂ ਪਾ ਦਿੰਦਾ ਨਸ਼ੇੜੀ ਅੱਖਾਂ ਟੂ 'ਚ, ਤਾਂ ਅੱਜ ਉਹਦੇ ਕੋਲੇ ਬਹੁਤ ਘੈਂਟ ਘੈਂਟ ਗਾਣੇ ਹੋਣੇ ਸੀ।